ਇੱਕ ਦਿਨ ਭਾਈ ਲਹਿਣਾ ਜੀ ਤੁਰੇ ਜਾ ਰਹੇ ਨੇ ਆਪਣੇ ਕਾਰੋਬਾਰ ਕਰਨ ਵਾਸਤੇ, ਤੇ ਭਾਈ ਜੋਧ ਜੀ ਉਸ ਸਮੇਂ ਬਾਣੀ ਪੜ੍ਹ ਰਹੇ ਨੇ ਆਸਾ ਕੀ ਵਾਰ ਦੀਆਂ ਪੌੜੀਆਂ। ਵਾਰ ਤੋਂ ਮਤਲਬ ਹੁੰਦਾ ਹੈ ਪੌੜੀ, ਪੌੜੀਆਂ ਦੀ ਬਣਤਰ ਹੀ ਵਾਰ ਹੈ। ਐਉਂ ਕਹਿ ਲੋ ਕਿ ਸ਼ਲੋਕਾਂ ਦਾ ਉਲਥਾ ਹੀ ਵਾਰ ਹੈ। ਇਹ ਸ਼ਲੋਕ ਬਾਅਦ ਵਿੱਚ ਐਡ ਕੀਤੇ ਗਏ, ਪਹਿਲੇ ਪੌੜੀਆਂ ਹੀ ਸੀ ਆਸਾ ਕੀ ਵਾਰ ਦੀਆਂ। ਤੇ ਭਾਈ ਜੋਧ ਜੀ ਆਸਾ ਕੀ ਵਾਰ ਦੀਆਂ ਪੌੜੀਆਂ ਪੜ੍ਹ ਰਹੇ, ਚਾਕਰ ਲੱਗੇ ਚਾਕਰੇ ਜੇ ਚੱਲੇ ਖਸਮੈ ਭਾਏ। ਇਹ ਜਦੋਂ ਆਵਾਜ਼ ਭਾਈ ਲਹਿਣਾ ਜੀ ਦੇ ਕੰਨਾਂ ਵਿੱਚ ਪਈ ਤੇ ਭਾਈ ਜੋਧ ਜੀ ਦੇ ਕੋਲ ਆ ਕੇ ਕਹਿਣ ਲੱਗੋ, ਗੁਰਮੁਖਾ, ਇਹ ਜੋ ਤੂੰ ਬੜੇ ਪਿਆਰੇ ਬਚਨ ਪੜ੍ਹੇ ਨੇ, ਇਹ ਕਿਹਨਾਂ ਦੇ ਉਚਾਰਨ ਕੀਤੇ, ਕਿਹਨਾਂ ਦੀ ਕਲਾਮ ਹੈ, ਕਿਹਨਾਂ ਦੀ ਬਾਣੀ ਹੈ? ਕਹਿਣ ਲੱਗੇ ਗੁਰੂ ਨਾਨਕ ਨਿਰੰਕਾਰੀ ਜੀ। ਗੁਰੂ ਨਾਨਕ ਨਿਰੰਕਾਰੀ ਜੀ ਦੇ ਬਚਨ ਨੇ। ਮਨ ਵਿੱਚ ਤਾਂਘ ਆ ਗਈ ਕਿ ਜਿਨ੍ਹਾਂ ਦੇ ਇੰਨੇ ਪਿਆਰੇ ਮਿੱਠੇ ਬਚਨ ਨੇ, ਇੰਨੇ ਸਿਧਾਂਤਕ ਬਚਨ ਨੇ, ਤੇ ਉਹਨਾਂ ਦੇ ਦੀਦਾਰ ਕਰਨੇ ਚਾਹੀਦੇ ਨੇ। ਕਿਉਂਕਿ ਵਾਸਤਵ ਦੇ ਵਿੱਚ ਤੇ ਭਾਈ ਲਹਿਣਾ ਜੀ ਦੇਵੀ ਦੇ ਪੁਜਾਰੀ ਸਨ, ਜਵਾਲਾ ਜੀ ਦੀ ਯਾਤਰਾ ਤੇ ਜਾਂਦੇ ਸਨ, ਹਰ ਸਾਲ ਜਾਂਦੇ ਸਨ, ਛੇ ਮਹੀਨਿਆਂ ਤੋਂ ਜਾਂਦੇ ਸਨ। ਮਨ ਵਿੱਚ ਖਿਆਲ ਕਰ ਲਿਆ ਕਿ ਇਸ ਵਾਰੀ ਜਦੋਂ ਚਾਲੇ ਜਾਣਾ ਹੈ ਤੇ ਉਦੋਂ ਗੁਰੂ ਨਾਨਕ ਸਾਹਿਬ ਜੀ ਦੇ ਦੀਦਾਰ ਕਰਨ ਵਾਸਤੇ ਜਾਣਾ ਹੈ। ਕਰਤਾਰਪੁਰ ਸਾਹਿਬ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ। ਇਸ ਲਈ ਭਾਈ ਲਹਿਣਾ ਜੀ ਸੰਗ ਨੂੰ ਛੱਡ ਕੇ ਦੀਦਾਰ ਕਰਨ ਵਾਸਤੇ ਗਏ। ਕਰਤਾਰਪੁਰ ਦੇ ਨਜ਼ਦੀਕ ਪਹੁੰਚੇ ਤੇ ਗੁਰੂ ਨਾਨਕ ਸਾਹਿਬ ਜੀ ਅਗਲੇ ਪਾਸਿਓਂ ਅਗਲੋਂ ਵਾਂਢੀ ਜਾ ਮਿਲੇ ਨੇ। ਬੜੇ ਪਿਆਰ ਵਿੱਚ ਬੇਨਤੀ ਕੀਤੀ ਭਾਈ ਲਹਿਣੇ ਨੇ, ਘੋੜੀ ਤੇ ਸਵਾਰ ਹੈ। ਕਹਿਣ ਲੱਗੇ, ਬਜ਼ੁਰਗੋ, ਬਾਪੂ ਜੀ, ਅਸੀਂ ਗੁਰੂ ਨਾਨਕ ਸਾਹਿਬ ਜੀ ਧਰਮਸ਼ਾਲਾ ਵਿੱਚ ਜਾਣਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਆਓ ਪੁਰਖਾ, ਅਸੀਂ ਤੁਹਾਨੂੰ ਧਰਮਸ਼ਾਲਾ ਵਿੱਚ ਲੈ ਚੱਲਦੇ ਹਾਂ। ਨਹੀਂ ਮਹਾਰਾਜ ਜੀ, ਤੁਸੀਂ ਰਸਤਾ ਦਰਸਾ ਦਿਓ, ਅਸੀਂ ਪਹੁੰਚ ਜਾਵਾਂਗੇ। ਨਹੀਂ, ਕਹਿਣ ਲੱਗੇ, ਆਪਣੇ ਘੋੜੀ ਦੀਆਂ ਵਾਗਾਂ ਸਾਡੇ ਹੱਥ ਵਿੱਚ ਫੜਾਓ, ਅਸੀਂ ਤੁਹਾਨੂੰ ਧਰਮਸਾਲ ਵਿੱਚ ਲੈ ਜਾਵਾਂਗੇ। ਘੋੜੀ ਦੀਆਂ ਵਾਗੀਆਂ ਵਾਗਾਂ ਪਕੜ ਕੇ ਧਰਮਸਾਲ ਪਹੁੰਚੇ। ਇਸ਼ਾਰਾ ਕੀਤਾ, ਪੁਰਖਾ ਇਸ ਪਾਸੇ ਘੋੜੀ ਬੰਨ੍ਹ ਦਿਓ। ਆਪ ਧਰਮਸਾਲ ਵਿੱਚ ਜਾ ਕੇ ਬੈਠ ਗਏ। ਭਾਈ ਲਹਿਣਾ ਜੀ ਘੋੜੀ ਬੰਨ੍ਹ ਕੇ ਜਦੋਂ ਦੀਦਾਰ ਕੀਤੇ, ਦੇਖਿਆ ਤੇ ਇਹ ਉਹੀ ਮਹਾਂਪੁਰਸ਼ ਨੇ।
ਉਹੀ ਬਜ਼ੁਰਗ ਨੇ ਜਿਹੜੇ ਘੋੜੇ ਦੀਆਂ ਵਾਗਾਂ ਪਕੜ ਕੇ ਅੱਗੇ ਅੱਗੇ ਤੁਰੇ ਆਏ ਨੇ। ਮਨਾ, ਇਹ ਤੇ ਬੜਾ ਤੇਰੇ ਕੋਲੋਂ ਉਪੱਦਰਵ ਹੋ ਗਿਆ, ਪਾਪ ਹੋ ਗਿਆ। ਜਿਹਦੇ ਦੀਦਾਰ ਕਰਨ ਵਾਸਤੇ ਆਏ, ਉਹ ਤੇਰੀ ਘੋੜੀ ਦੀਆਂ ਵਾਗਾਂ ਪਕੜ ਕੇ ਅੱਗੇ ਅੱਗੇ ਤੁਰ ਕੇ ਆਏ ਨੇ, ਤੂੰ ਘੋੜੀ ਤੇ ਆਇਆ। ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਲੰਮੇ ਪੈ ਗਏ, ਢਹਿ ਕੇ ਪੈ ਗਏ, ਡੰਡੌਤ ਬੰਦਨ ਕੀਤੀ, ਨੇਤਰ ਸਜਲ ਹੋ ਗਏ। ਸਾਹਿਬਾਂ ਦੇ ਚਰਨ ਆਪਣੇ ਨੇਤਰਾਂ ਦੇ ਵੈਰਾਗ ਦੇ ਜਲ ਦੇ ਨਾਲ ਧੋ ਦਿੱਤੇ। ਕਹਿੰਦੇ ਸਤਿਗੁਰਾਂ ਨੇ ਪਿਆਰ ਨਾਲ ਉਠਾਇਆ, ਪੁਰਖਾ ਐਸਾ ਕਿਉਂ ਕਰ ਰਹੇ ਹੈ? ਕਹਿਣ ਲੱਗਿਆ, ਪਾਤਸ਼ਾਹ ਮੈਨੂੰ ਮੁਆਫੀ ਬਖਸ਼ਿਸ਼ ਕਰ ਦਿਓ, ਮੈਨੂੰ ਖਿਮਾ ਕਰਨੀ। ਪੁਰਖਾ ਤੂੰ ਤੇ ਅੱਜ ਪਹਿਲੀ ਵਾਰੀ ਆਇਆ, ਕੋਈ ਗਲਤੀ ਤੇ ਕੀਤੀ ਨਹੀਂ, ਕਿਸ ਗੱਲ ਦੀ ਮੁਆਫੀ ਮੰਗ ਰਹੇ ਹੈ? ਕਹਿੰਦੇ ਮਹਾਰਾਜ ਮੈਂ ਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਆ ਰਿਹਾ ਸੀ ਤੇ ਤੁਸੀਂ ਮੇਰੀ ਘੋੜੀ ਦੀਆਂ ਵਾਗਾਂ ਪਕੜ ਕੇ ਅੱਗੇ ਅੱਗੇ ਤੁਰੇ ਆਏ। ਕਹਿੰਦੇ ਪੁਰਖਾ ਅੱਜ ਤੂੰ ਘੋੜੇ ਦੀਆਂ ਵਾਗਾਂ ਪਕੜਾਈਆਂ ਤੇ ਧਰਮਸਾਲ ਵਿੱਚ ਪਹੁੰਚ ਗਏ, ਕਿਤੇ ਮਨ ਦੀਆਂ ਵਾਗਾਂ ਪਕੜਾ ਦੇ ਤੇ ਕਰਤਾਰ ਦੇ ਘਰ ਵਿੱਚ ਪਹੁੰਚ ਜਾਏਗਾ। ਅਜੇ ਤੇ ਧਰਮਸਾਲ ਵਿੱਚ ਪਹੁੰਚਿਆ, ਕਰਤਾਰ ਦੇ ਘਰ ਵਿੱਚ ਪਹੁੰਚ ਜਾਏਗਾ। ਭਾਈ ਲਹਿਣਾ ਜੀ ਨੇ ਦਰਸ਼ਨ ਕੀਤੇ, ਦਰਸ਼ਨ ਦੇਖਤ ਦੋਖ ਨਸੇ, ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਗਤ ਮੈਂ ਨਾ ਗਤ ਰਹੀ, ਪਤ ਮੈਂ ਨਾ ਪਤ ਹੈ। ਆਪਣਾ ਆਪ ਭੁੱਲ ਗਿਆ, ਕਿਉਂਕਿ ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਸਤਿਗੁਰੂ ਕਿਸ ਨੂੰ ਕਿਹਾ ਜਾਂਦਾ ਹੈ? ਜਿਹਦੇ ਦਰਸ਼ਨ ਕਰਕੇ ਮਨ ਆਨੰਦਿਤ ਹੋ ਜਾਏ, ਪ੍ਰਸੰਨਤਾ ਵਿੱਚ ਹੋ ਜਾਏ, ਉਸ ਨੂੰ ਕਹਿੰਦੇ ਨੇ ਸਤਿਗੁਰੂ। ਦੂਸਰੇ ਵੇ ਦੀ ਦੀਦਾਰ ਕਰਨ ਵਾਸਤੇ ਗਏ, ਗੁਰੂ ਘਰ ਦੇ ਹੋ ਕੇ ਰਹਿ ਗਏ।